ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ।
ਕਬੀਰ ਕਹਿੰਦਾ ਸਾਧੂ ਕੋ ਮਿਲਣੇ ਜਾਈਏ। ਜੋ ਜਿਹੜਾ ਹੈ ਨਾ ਖੂਹ ਦੇ ਵਿੱਚ ਬੋਲਦਾ ਸਾਧੂ ਸੱਤਵੇਂ ਪਤਾਲ 'ਚ, ਉਹਨੂੰ ਜੇ ਮਿਲਣ ਜਾਈਏ ਉਹਨੂੰ ਬਾਹਰ ਕੱਢਣਾ। ਸਾਧਨਾ ਲੀਜੇ ਕੋਈ, ਨਾਲ ਨਹੀਂ ਕੋਈ ਲੈ ਕੇ ਜਾਈਦਾ।
ਪਾਛੇ ਪਾਉ ਨਾ ਦੀਜੀਏ,
ਉਹ ਜੇ ਨਾਲ ਕਿਸੇ ਨੂੰ ਬੁਲਾ ਲੈਣ, ਕਹਿੰਦਾ ਖੂਹ 'ਚ ਨਾ ਵੜ, ਉਹ ਉਹਨਾਂ ਨੇ ਤਾਂ ਰਹਿ ਨਹੀਂ ਦੇਣੀ। ਉਹਨੂੰ ਕੱਢਣ ਨੂੰ ਕਹਿੰਦਾ ਤੈਂ ਕੀ ਲੈਣਾ, ਇਹ ਤਾਂ ਸਾਰੇ ਖੂਹਾਂ 'ਚ ਬੋਲਦੇ ਨੇ ਆਦਮੀ, ਰਹਿਣ ਦੇ ਭੂਤ ਭਾਤ ਹੋਣੇ ਨੇ। ਸਾਧੂ ਕੋ ਮਿਲਣੇ ਜਾਈਏ, ਦੇਖੋ Gurbani ਸਮੇਂ ਘੱਟ ਰਾਮ ਬੋਲਦਾ ਕਹਿੰਦੀ ਹੈ, ਹੋਰ ਕੋਈ ਮਤ ਰਾਮ ਬੋਲਦਾ ਨਹੀਂ ਕਹਿੰਦੀ।
ਸਾਥ ਨਾ ਲੀਜੇ ਕੋਏ।
ਆਵਾਜ਼ ਆਉਂਦੀ ਹੈ ਅੰਦਰੋਂ, ਸਾਰੇ ਮੰਨਦੇ ਨੇ। ਕੋਈ ਕਹਿੰਦਾ ਛੈਣਿਆਂ ਦੀ ਆਵਾਜ਼ ਆਉਂਦੀ ਹੈ, ਕੋਈ ਕਹਿੰਦਾ ਢੋਲਕੀ ਦੀ ਆਵਾਜ਼ ਆਉਂਦੀ ਹੈ, ਕੋਈ ਕਹਿੰਦਾ ਜਿਹੜੀ ਤਾਰ ਹੁੰਦੀ ਹੈ ਇੱਕ ਤਾਰ, ਤਾਰ ਦੀ ਆਵਾਜ਼ ਹੈ, ਚਾਹੇ ਇੱਕ ਹੈ ਚਾਹੇ ਦੋ ਹੈ ਤਾਰਾਂ, ਤਾਰ ਤੇ ਜਦ ਆਪਾਂ ਠੋਲਾ ਮਾਰਦੇ ਹਾਂ ਉਹਦੀ ਆਵਾਜ਼ ਹੈ। ਕੋਈ ਕਹਿੰਦਾ ਘੜਾ ਜਿਹਾ ਵੱਜਦਾ ਉਹਦੀ ਆਵਾਜ਼ ਹੈ। ਆਦਮੀ ਦੀ ਆਵਾਜ਼ ਕੋਈ ਨਹੀਂ ਕਹਿੰਦਾ। Gurbani ਦੇ ਸਿਵਾ ਆਦਮੀ ਦੀ ਆਵਾਜ਼ ਨਹੀਂ ਕਹਿੰਦਾ, ਅੰਦਰੋਂ ਆਉਂਦੀ ਹੈ। ਮਾਇਆ ਦੀ ਆਵਾਜ਼ ਹੈ ਸਾਰੀ। ਬਾਕੀ ਮਾਇਆ ਦੀ ਆਵਾਜ਼ ਮੰਨਦੇ ਨੇ, ਆਦਮੀ ਦੀ ਆਵਾਜ਼ ਨਹੀਂ ਕੋਈ ਮੰਨਦਾ। ਫਰਕ ਹੈ ਗੱਲ ਦਾ। Gurmat ਦੇ ਸਿਵਾਏ ਕੋਈ ਵੀ ਅੰਦਰੋਂ ਅੰਤਰਾਤਮਾ ਦੀ ਆਵਾਜ਼ ਨੂੰ ਆਦਮੀ ਦੀ ਆਵਾਜ਼ ਨਹੀਂ ਮੰਨਦਾ। ਬਾਕੀ ਹੋਰ ਕਿਸੇ ਚੀਜ਼ ਤੋਂ ਪੈਦਾ ਹੋਈ ਹੋਈ ਆਵਾਜ਼, ਘੜੇ ਤੇ ਹੱਥ ਮਾਰੀ ਉਹ ਆਵਾਜ਼ ਹੈ, ਤਾਰ ਤੇ ਕਸੀ ਤਾਰ ਤੇ ਹੱਥ ਮਾਰੀ ਉਹ ਆਵਾਜ਼ ਹੈ, ਬੰਸਰੀ ਵਜਾਈ ਉਹ ਵੀ ਆਵਾਜ਼ ਹੈ, ਰਾਮ ਬੇਣ ਵਾਜੇ ਉਹ ਵੀ ਆਵਾਜ਼ ਹੈ। ਇਹ ਆਵਾਜ਼ਾਂ ਸਾਰੇ ਕਹਿੰਦੇ ਨੇ, ਰਾਮ ਬੋਲਣ ਦੀ ਆਵਾਜ਼ ਕੋਈ ਵੀ ਨਹੀਂ ਕਹਿੰਦਾ। ਰਾਮ ਚੇਤਨ ਹੈ, ਚੇਤਨ ਤੋਂ ਪੈਦਾ ਹੋਈ ਹੋਈ ਆਵਾਜ਼ ਨਹੀਂ ਮੰਨਦਾ ਕੋਈ, ਜੜ ਤੋਂ ਪੈਦਾ ਹੋਈ ਹੋਈ ਆਵਾਜ਼ ਮੰਨਦੇ ਨੇ ਸਾਰੇ। ਮੇਨ ਗੱਲ ਇਹ ਹੈ ਫਰਕ। ਹਾਂਜੀ,
ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ।
ਜੇ ਅਸੀਂ ਮੇਨ ਜੇ ਅਸੀਂ ਰਾਮ ਦੀ ਆਵਾਜ਼ ਮੰਨ ਲਈਏ ਤਾਂ ਇਹ ਉਪਦੇਸ਼ ਬਣ ਜਾਂਦਾ ਹੈ, ਸ਼ਬਦ ਉਪਦੇਸ਼ ਬਣ ਜਾਂਦਾ ਹੈ। ਜੇ ਜੰਤਰਾਂ ਦੀ ਆਵਾਜ਼ ਸੁਣੀਏ, ਸਾਜ਼ਾਂ ਦੀ ਆਵਾਜ਼ ਸੁਣੀਏ ਤਾਂ ਉਪਦੇਸ਼ ਨਹੀਂ ਬਣਦਾ ਕੋਈ। ਫਿਰ ਉਪਦੇਸ਼ ਕੀ ਬਣਨਾ? ਫਿਰ ਤਾਂ ਰਾਗ ਬਣਦਾ, ਕੰਨ ਰਸ। ਉਹ 'ਚ ਗਿਆਨ ਕੋਈ ਨਹੀਂ ਹੁੰਦਾ ਸਾਜ਼ ਦੀ ਆਵਾਜ਼ 'ਚ। ਸਾਜ਼ ਦੀ ਆਵਾਜ਼ 'ਚੋਂ ਗਿਆਨ ਨਹੀਂ ਮਿਲਦਾ, ਆਦਮੀ ਦੀ ਆਵਾਜ਼ 'ਚੋਂ ਗਿਆਨ ਮਿਲਦਾ।
ਉਹਨਾਂ ਦੇ ਜੋਗੀਆਂ ਦੇ ਸ਼ਬਦ ਵਿੱਚ ਗਿਆਨ ਨਹੀਂ ਹੈ। ਇਸੇ ਕਰਕੇ ਜੜ ਨਾਲ ਜੜ ਟਕਰਾਈ ਹੈ ਤਾਂ ਆਵਾਜ਼ ਪੈਦਾ ਹੋਈ ਹੈ। ਚੇਤਨ ਦਾ ਕੋਈ ਰੋਲ ਨਹੀਂ ਉਹ 'ਚ। ਚੇਤਨ ਸਿਰਫ ਆਵਾਜ਼ ਪੈਦਾ ਕਰ ਰਿਹਾ, ਚੇਤਨ ਵਾਸਤੇ ਨਹੀਂ ਕਰ ਰਿਹਾ, ਗਿਆਨ ਵਾਸਤੇ ਦੇਣ ਵਾਸਤੇ ਨਹੀਂ ਕਰ ਰਿਹਾ। ਉਹ ਰਾਗ ਰਸ ਹੈ ਉਹਦੇ 'ਚ, ਰਾਗ ਰਸ ਹੈ ਉਹਦੇ 'ਚ, ਗਿਆਨ ਰਸ ਨਹੀਂ ਹੈ। ਰਾਗ ਰਸ ਗਿਆਨ ਰਸ ਨਹੀਂ ਹੁੰਦਾ। ਰਾਗ ਸੁਣਨ ਵਾਲੇ ਨੂੰ ਇਹ ਨਹੀਂ ਪਤਾ ਹੁੰਦਾ ਰਾਗ ਕਿਹੜਾ ਹੈ। ਜੇ ਰਾਗ ਕਿਹੜਾ ਕਰਨਾ, ਦੱਸਣਾ ਵੀ ਰਾਗ ਕਿਹੜਾ, ਉਹ ਗਿਆਨ ਰਸ ਹੈ, ਉੱਥੇ ਗਿਆਨ ਹੋਊ। ਸੁਣਨ ਵਾਲਾ ਰਾਗ ਸੁਣਦਾ, ਉਹਨੂੰ ਚੰਗਾ ਲੱਗਦਾ ਜਾਂ ਨਹੀਂ ਚੰਗਾ ਲੱਗਦਾ ਅਲੱਗ ਗੱਲ ਹੈ, ਪਰ ਕਿਹੜਾ ਰਾਗ ਹੈ ਇਹਦਾ ਜਿਹੜਾ ਹੈ ਪਛਾਣ ਕਰਨੀ ਗਿਆਨ ਹੈ, ਉਹ ਸਟੱਡੀ ਹੈ। ਰਾਗ ਕੱਲਾ ਸੁਣਨਾ ਕੰਨ ਰਸ ਹੈ। ਆਦਮੀ ਦੀ ਆਵਾਜ਼ ਦੇ ਵਿੱਚ ਰਾਗ ਬਾਰੇ ਗਿਆਨ ਹੋਊਗਾ, ਰਾਗ ਨਹੀਂ ਉਹਨੇ ਬੋਲਣਾ। ਔਰ ਆਦਮੀ ਇਹ ਆਵਾਜ਼ ਮੂੰਹ ਤੋਂ ਕੱਢ ਵੀ ਨਹੀਂ ਸਕਦਾ। ਤਾਰ ਵਾਲੀ ਆਵਾਜ਼ ਆਦਮੀ ਕਿਵੇਂ ਕੱਢੂ ਆਪਣੇ ਮੂੰਹ ਤੋਂ ਵੀ? ਢੋਲਕ ਦੀ ਆਵਾਜ਼ ਆਦਮੀ ਕਿਵੇਂ ਕੱਢੂ? ਉਹ ਜੜ ਆਵਾਜ਼ਾਂ ਨੇ, ਜੜ ਜੜ ਗਿਆਨ ਆਉਂਦਾ, ਜੜ ਸੰਸਾਰ ਨਾਲ ਮਾਇਆ ਦਾ ਗਿਆਨ, ਮਾਇਆ ਤੋਂ ਆਵਾਜ਼ਾਂ ਪੈਦਾ ਕਰਦੇ ਨੇ। ਇਹ ਚੇਤਨ ਤੋਂ ਆਵਾਜ਼ ਪੈਦਾ ਹੁੰਦਾ, ਉਹ ਜੜ ਤੋਂ ਆਵਾਜ਼ ਪੈਦਾ। ਉਹਨਾਂ ਦੀ ਬੁੱਧੀ ਵੀ ਜੜ ਹੈ, ਉਹਨਾਂ ਦੀ ਪੂਜਾ ਵੀ ਜੜ ਹੈ, ਉੱਥੇ ਮਾਇਆ ਜੜ, ਉਹਨਾਂ ਦਾ ਧਨ ਵੀ ਜੜ ਹੈ, ਉਹ ਆਪ ਵੀ ਜੜੇ ਨੇ, ਉਹਨਾਂ ਇਸ਼ਟ ਵੀ ਜੜ ਹੈ। ਉਹਨਾਂ ਦਾ ਇਸ਼ਟ ਕੀ ਹੈ? ਮੂਰਤੀ। ਸਭ ਕੁਝ ਹੈ ਜੜ ਹੈ ਉਹਨਾਂ ਦਾ। ਉਹ ਜੜ ਵਸਤੂ ਲਾਇਆ ਆ ਚੇਤਨ ਛੱਡ ਕੇ, ਘਰ ਲਾਇਆ ਆ ਮਾਲ ਹੈ।
ਮਾਲ
ਮਾਲਕ ਨੂੰ ਛੱਡ ਕੇ ਮਾਲ ਲੈ ਲਿਆ। ਇੱਕ ਮਾਲ ਹੈ, ਇੱਕ ਮਾਲਕ ਹੈ। ਮਾਲਕ ਛੱਡਤਾ, ਮਾਲ ਲੈ ਲਿਆ। ਦਾਤ ਪਿਆਰੀ
ਵਿਸਰਿਆ ਦਾਤਾਰ।
ਵਿਸਰਿਆ ਦਾਤਾਰ।
ਦਾਤਾਰ ਵਿਸਰ ਕੇ ਦਾਤ ਨੂੰ ਪੈ ਗਿਆ। ਐਸਾ ਕਮਾਲ ਦਾ ਪੁੱਤ ਪੈਦਾ ਹੋਇਆ, ਦਾਤੇ ਨੂੰ ਛੱਡਤਾ, ਦਾਤਾਰ ਨੂੰ ਛੱਡਤਾ, ਦਾਤ ਨੂੰ ਪੈ ਗਿਆ। Guru ਨੂੰ ਛੱਡਤਾ, ਗੋਲਕ ਨੂੰ ਪੈ ਗਿਆ। ਛੱਡ ਕੇ Guru ਨੂੰ ਗੋਲਕ ਨੂੰ ਪੈ ਨਿਕਲਿਆ। ਗੋਲਕ ਪਿੱਛੇ ਲੜਾਈ ਹੈ, ਗੋਲਕ ਪਿੱਛੇ ਲੜਾਈ ਹੈ। ਜਾਂ ਡਾਕੂ ਹੁੰਦੇ ਨੇ ਨਾ, ਡਾਕਾ ਤਾਂ ਮਾਰਦੇ ਨੇ ਇਕੱਠਾ। ਜਾਂ ਇਹਨਾਂ ਗੁਰਦੁਆਰੇ ਗੋਲਕ ਹੋਈ ਆ ਜਾਂ ਤਾਂ ਇਕੱਠੇ ਤੇ ਕੋਈ ਤੁਹਾਨੂੰ ਮੁੱਖੀ ਜਾਤੇ ਪੈਦਾ ਹੋਈ ਆ ਜਾਂ ਵੰਡਣੀ ਹੈ। ਡਾਕੂ ਲੜਦੇ ਹੁੰਦੇ ਵੰਡਣ ਪਿੱਛੇ ਮਾਲ।
ਵੰਡਣ ਪਿੱਛੇ ਲੜਦੇ ਨੇ।
ਜਿੱਥੇ ਤਾਂ ਡਾਕਾ ਵੱਜਦਾ ਉੱਥੇ ਤਾਂ ਲੜਦੇ ਨੇ ਘਰਦਿਆਂ ਨਾਲ, ਜੋ ਵਿਰੋਧ ਜਿਹੜੇ ਨਹੀਂ ਜਿਹੜੇ ਗੋਲ ਜਿਹੜੇ ਨਹੀਂ ਲੁੱਟਣ ਦਿੰਦੇ ਮਾਲ, ਉੱਥੇ ਤਾਂ ਉਹਨਾਂ ਨਾਲ ਲੜਾਈ ਹੁੰਦੀ ਹੈ। ਜਾਂ ਲੁੱਟ ਕੇ ਆ ਜਾਂਦੇ ਫਿਰ ਆਪਸ ਵਿੱਚ ਹੀ ਮਰਦੇ ਨੇ। ਇਹ ਹੁਣ ਆਪਸ ਵਿੱਚ ਹੀ ਮਰਦੇ ਨੇ, ਲੁੱਟਦਾ ਇਹਨਾਂ ਦੇ ਕੋਲ ਹੈ। ਹੁਣ ਵੰਡਣ ਪਿੱਛੇ ਤਾਂ ਲੜਾਈ ਹੋਣੀ ਹੋ।
ਐਸੇ ਕਮਾਲ ਦੇ ਸਿੱਖ ਪੈਦਾ ਹੋਏ ਨੇ। ਸਿੱਖ ਵੀ ਪੁੱਤ ਹੁੰਦਾ ਨਾ, ਸਿੱਖਾ ਪੁੱਤਾ
ਭਾਈਆਂ।
ਭਾਈਆਂ। ਇਹ ਐਸੇ ਕਮਾਲ ਦੇ ਸਿੱਖ ਆਏ, ਉਪਜਾ ਪੂਤ ਕਮਾਲ, ਐਸਾ
ਉਹਦੇ ਕਮਾਲ
ਹਰ ਕਾ ਸਿਮਰਨ ਛਾੜ ਕੇ
ਖਾਨਦਾਨ ਹੋਇਆ ਬੁੱਢਾ ਬੰਤ ਕਬੀਰ ਦਾ, ਇਹ ਡੁੱਬ ਗਏ ਸਾਰੇ।
ਹਲਕਾ ਸਿਮਰਨ ਛੱਡ ਕੇ ਘਰ ਲਾਇਆ
ਕਿਉਂ? ਹਰ ਕਾ ਸਿਮਰਨ ਛੱਡ ਕੇ ਘਰ ਲਾਇਆ ਗੋਲਕ ਦਾ, ਗੋਲਕ ਗੋਲਕ ਦਿੰਦੀ ਹੈ, ਹਰ ਤਾਂ ਦਿੰਦਾ ਨਹੀਂ।
ਮਾਲ।
ਹਰ ਛੱਡਤਾ, ਗੁਰੂ ਛੱਡਤਾ, ਗੋਲਕ ਲੈ ਲਈ। ਹਾਂਜੀ,
ਸਾਧੂ ਕੋ ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ।
ਸਾਧੂ ਕੋ ਮਿਲਣਾ ਚਾਹੀਏ, ਜੇ ਸਾਧੂ ਨੂੰ ਕਹਿੰਦੇ ਮਿਲਣ ਜਾਈਏ,
ਸਾਥ
ਸਾਥ ਨਾ ਲੀਜੇ ਕੋਏ,
ਸਾਧਨ ਜੇ ਕੋਏ ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ।
ਆਗੇ ਹੋਏ ਸੋ ਹੋਏ।
ਇਹ ਸਾਧੂ ਨੂੰ ਮਿਲਣ ਤਾਂ ਕੋਈ ਜਾਂਦਾ ਹੀ ਨਹੀਂ। ਸਾਧੂ ਤਾਂ ਦਾਤਾ ਹੈ, ਗਏ ਤਾਂ ਦਾਤੇ ਨੂੰ ਮਿਲਣ ਸੀ, ਪੈ ਗਏ ਗੋਲਕ ਨੂੰ। ਸਾਧੂ ਨੂੰ ਮਿਲਣ ਨਹੀਂ ਜਾਂਦਾ ਗੁਰਦੁਆਰੇ, ਕੋਈ ਲੁੱਟਣ ਜਾਂਦਾ ਤਾਂ ਦਾਤ ਮੰਗਦਾ ਜਾ ਕੇ, ਉੱਥੇ ਵੀ ਦਾਤ ਹੀ ਮੰਗਦਾ, ਦਾਤਾਰ ਨਹੀਂ ਮੰਗਦਾ। ਬਿਨ ਤੁਧ ਹੋਰ ਜੇ ਮੰਗਣਾ,
ਫਿਰ ਦੁੱਖਾਂ ਦੇ ਦੁੱਖ
ਫਿਰ ਦੁੱਖਾਂ ਦੇ ਦੁੱਖ
ਕਹਿੰਦਾ ਜੇ ਦਾਤੇ ਦੇ ਸਿਵਾ ਕੁਝ ਹੋਰ ਮੰਗੂਗਾ, ਸਿਰ ਦੁੱਖਾਂ ਕੇ ਦੁੱਖ। ਦੇ ਦਾਨ ਸੰਤੋਖਿਆ, ਜਿਹਨੂੰ ਦਾਨ ਦੇਤਾ ਉਹਨੂੰ ਤਾਂ ਸੰਤੋਖ ਆ ਗਿਆ। ਜਿਹਨੂੰ ਤਾਂ ਗਿਆਨ ਦਾ ਦਾਨ ਦੇਤਾ ਉਹ ਤਾਂ ਮਾਇਆ ਤੋਂ ਤਾਂ ਸੰਤੋਖ ਆ ਗਿਆ। ਦੇ ਦਾਨ ਸੰਤੋਖਿਆ ਉਤਰੇ ਮਨ ਕੀ ਭੁੱਖ।
ਭੁੱਖ
ਜਿਹਨੂੰ ਸੰਤੋਖ ਦਾ ਉਹਦੇ ਮਨ ਦੀ ਭੁੱਖ ਉਤਰ ਗਈ, ਉਹਦੇ ਮਨ ਦੇ ਵਿੱਚ ਭੁੱਖ ਰਹੀ ਹੋਈ ਨਹੀਂ। ਜਿਹਦੇ ਮਨ 'ਚ ਭੁੱਖਿਆ ਹੈਗੀ ਹੈ ਉਹ ਭਗਤੀ ਨਹੀਂ ਕਰਦੇ ਹੁੰਦੇ। ਭੁੱਖੇ ਭਗਤ ਨਾ
ਤੀਜਾ
ਕੀਜੇ
ਭੁੱਖੇ ਜਿੰਨੇ ਨੇ Sikhi ਉਹਨਾਂ ਦੇ ਸੌ ਸੌ ਕੋਹ Sikhi ਨਹੀਂ ਨੇੜੇ ਆਉਣ ਦਿੰਦੇ ਆਪਣੇ, ਸੌ ਕੋਹ ਤੇ ਦੂਰ ਰੱਖਦੇ ਨੇ Sikhi ਨੂੰ ਆਪਣੇ। ਕਿਉਂ? Sikhi ਹਟਾ ਦੂਗੀ ਗੋਲਕ ਤੋਂ, ਗੋਲਕ ਨਹੀਂ ਲੁੱਟਣ ਦੇਣੀ Sikhi ਨੇ। ਉਤਰੇ ਮਨ ਕੀ ਭੁੱਖ, ਮਨ ਕੀ ਭੁੱਖ ਕਿਉਂ ਨਹੀਂ ਉਤਰੀ? ਸੰਤੋਖ ਤਾਂ ਮੰਗਿਆ ਹੀ ਨਹੀਂ। Gurbani ਚ ਕੀ ਸੀ? ਸਤ ਸੰਤੋਖ ਵਿਚਾਰੋ, ਸਤ ਸੰਤੋਖ ਵਿਚਾਰਨਾ ਸੀ ਜਾ ਕੇ ਗੁਰਦੁਆਰੇ, ਇਹਦੀ ਵਿਚਾਰਧਾਰਾ ਸੀ ਸਤ ਸੰਤੋਖ ਦੀ। ਪਰ ਇਹ ਕਮਾਲ ਦਾ ਪੁੱਤ ਐਸਾ ਹੈ, ਸਤ ਸੰਤੋਖ ਦੀ ਵਿਚਾਰ ਛੱਡ ਕੇ
ਘਰ ਲਾਇਆ ਮਾਲ
ਕਾਲਾ ਵਿਖਿਆ ਨੂੰ ਪੈ ਗਿਆ, ਵਿਖਿਆ ਨੂੰ ਪੈ ਗਿਆ। ਔਰ ਸਤ ਸੰਤੋਖ ਦਾ ਜਿਹੜਾ ਅੰਮ੍ਰਿਤ ਸੀ ਉਹ ਕੌੜਾ ਲੱਗਦਾ ਹੈ, ਅੰਮ੍ਰਿਤ ਕੌੜਾ, ਵਿਖਿਆ ਮਿੱਠੀ, ਮਾਇਆ ਮਿੱਠੀ ਲੱਗਦੀ ਹੈ।
ਦੇਖਿਆ ਮਿੱਠੀ
ਸਾਖਤ ਕੀ ਬਿਧ,
ਨੈਣ
ਨੈਣੋਂ ਦੇ
ਇਹਦਾ ਮਤਲਬ ਸਾਰੇ ਹੀ ਸਾਖਤ ਨੇ। ਕਿਸੇ ਪਾਸੇ ਨੂੰ ਵਿਚਾਰ ਲਓ, ਸਾਰੇ ਸਾਖਤ ਨਜ਼ਰ ਆਉਂਦੇ ਨੇ, ਸਾਫ਼ ਖੜੇ ਦੀਂਦੇ ਨੇ ਵੀ ਸਾਖਤ ਨੇ, ਸਬੂਤ ਹੈ।
ਇਹਨੂੰ ਕਿਵੇਂ ਤੁਸੀਂ ਢੱਕ ਦੋਗੇ ਇਹਨਾਂ ਗੱਲਾਂ ਨੂੰ? ਕਿਹੜਾ ਪਰਦਾ ਕਰੋਗੇ? ਸਿਰਫ ਚੁੱਪ ਹੋਣ ਤੇ ਸਿਵਾ ਤੁਹਾਡੇ ਕੋਲ ਹੈ ਹੀ ਕੁਝ ਨਹੀਂ। ਉਹ ਤਾਂ Gurbani ਦੇ ਉਹ ਜਿਵੇਂ ਉਹ ਕਹਿੰਦਾ ਸੀ ਨਾ ਸੁਥਰਾ, ਕਹਿੰਦਾ ਜੀ ਮੂੰਹ ਤੇ ਥੱਪੜ ਮਾਰਦੀ ਹੈ ਬਾਣੀ Gurbani, ਮੇਰੇ ਤੇ ਤਾਂ ਮੈਂ ਤਾਂ ਪਿੱਠ ਕਰਕੇ ਤਾਂ ਬੈਠਿਆ ਵੀ ਛਿੱਤਰ ਮਾਰਦੀ ਹੈ, ਪਿੱਠ ਪਿੱਠ ਪਿੱਛੇ ਜਿੰਨੇ ਮਰਜ਼ੀ ਮਾਰੀ ਜਾਵੇ। ਇਹਨਾਂ ਨੇ ਵੀ ਮੂੰਹ ਫੇਰਿਆ ਗੁਰੂ ਤੋਂ, ਗੁਰੂ ਤੋਂ ਮੂੰਹ ਫੇਰ ਲਿਆ ਵੀ ਜੁੱਤੀਆਂ ਜਿੰਨੀਆਂ ਪਈ ਜਾਣ ਆ ਪਿੱਠ 'ਚ ਪਈ ਜਾਣ। ਗੁਰੂ ਵੱਲ ਨੂੰ ਤਾਂ ਪਿੱਠ ਕੀਤੀ ਹੈ ਇਹਨਾਂ ਨੇ, ਗੁਰੂ ਵੱਲ ਪਿੱਠ ਤਾਂ ਕੀਤੀ ਵੀ ਜਿੰਨੀਆਂ ਮਰਜ਼ੀ ਪਿੱਛੋਂ ਗੱਲਾਂ ਕਹੀ ਜਾਓ, ਸਾਨੂੰ ਸੁਣਦੀਆਂ ਹੀ ਨਹੀਂ। ਉਹ ਗੋਲਕ ਵਾਲਾ ਪਿੱਠ ਗੁਰੂ ਵੱਲ। ਜੇ ਗੋਲਕ ਵੱਲ ਜਾ ਕੇ ਗੁਰੂ ਨੂੰ ਪੜ੍ਹੀਏ ਤਾਂ ਗੁਰੂ ਦੀ ਤਾਂ ਪਿੱਠ ਹੈ ਉੱਥੇ। ਗੋਲਕ ਵੱਲੋਂ ਨਹੀਂ ਪੜ੍ਹਾਉਂਦਾ, ਪਰ ਉਹਦੀ ਬਾਣੀ
ਉਧਰ ਨੂੰ ਪਿੱਠ
ਗੁਰੂ ਦੀ ਪਿੱਠ ਗੋਲਕ ਵੱਲ ਹੈ।
ਪਿੱਠ ਪਿੱਛੇ ਮੱਥਾ ਟੇਕਦਾ।
ਹਾਂ, ਇਹ ਉਹਦੇ ਪਿੱਠ ਪਿੱਛੇ ਗੋਲਕ ਚਲਾਈ ਜਾਂਦਾ। ਗ੍ਰੰਥੀ ਬੈਠਾ ਮੂੰਹ ਵੱਲ, ਗੁਰੂ ਦੇ ਦਰਸ਼ਨ ਕਰ ਰਿਹਾ, ਠੀਕ। ਇਹ ਕਹਿੰਦਾ ਗੁਰੂ ਦੇ ਦਰਸ਼ਨ ਜਾਂਦੇ, ਪਿੱਠ ਦੇ ਦਰਸ਼ਨ ਕਰਕੇ ਆ ਜਾਂਦੇ। ਪਿੱਠ ਦੇ ਦਰਸ਼ਨ ਹੁੰਦੇ ਹੁੰਦੇ ਨੇ, ਗੋਲਕ ਦੇ ਦਰਸ਼ਨ ਕਰਕੇ ਆ ਜਾਂਦੇ ਨੇ।
ਇਹ ਵੀ ਲੌਜਿਕ ਹੈ ਇੱਕ।
ਹਾਂ,
ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ।
ਸਾਧੂ ਕੋ ਮਿਲਣਾ ਜਾਈਏ, ਸਾਧੂ ਦੇ ਪਿੱਠ ਪਿੱਛੇ ਨਹੀਂ ਜਾਈਦਾ ਹੁੰਦਾ, ਸਾਧੂ ਦੇ ਮੂੰਹ ਵੱਲ ਜਾਈਦਾ ਹੁੰਦਾ। ਜੇ ਦਰਸ਼ਨ ਕਰਨੇ ਨੇ, ਮਿਲਣੇ ਜਾਣਾ, ਉਹਦੇ ਕੋਲ ਪੁੱਛਣ ਜਾਣਾ। ਸਾਧੂ ਨੂੰ ਕੀ ਪਤਾ ਕੌਣ ਆਇਆ ਸੀ, ਕੌਣ ਚਲਾ ਗਿਆ। ਜੇ ਤਾਂ ਕੋਈ ਚੋਰੀ ਕਰਕੇ ਲਿਆਉਣੀ ਹੋਵੇ ਸਾਧ ਦੀ ਚੀਜ਼, ਕੋਈ ਸਾਧ ਦੀ ਖੁੰਡੀ ਆ, ਸੋਨਾ ਲੱਗਿਆ ਉਹੀ ਚੱਕ ਲਿਆਈਏ, ਚੌਰ ਨੂੰ ਚਾਂਦੀ ਸੋਨਾ ਲੱਗਿਆ ਉਹੀ ਚੱਕ ਲਿਆਈਏ, ਫੇਰ ਤਾਂ ਸਾਧੂ ਦੇ ਮੂਹਰੇ ਜਾਣ ਦੀ ਲੋੜ ਹੈ ਨਹੀਂ। ਕੋਈ ਦੇਖ ਰਿਹਾ ਵੀ ਫਲਾਨਾ ਆਦਮੀ ਆਇਆ ਸੀ, ਉਹ ਲੈ ਗਿਆ ਹੋਊ।
ਹਾਂ, ਸਾਥ ਨਾ ਲੀਜੇ ਕੋਏ
ਜੇ ਕੁਛ ਉਹ ਤੋਂ ਸਿੱਖਿਆ ਲੈਣ ਜਾਣਾ ਹੋਵੇ ਫਿਰ ਉਹਦੇ ਮੂਹਰੇ ਹੀ ਜਾਈਦਾ ਹੁੰਦਾ। ਸਾਥ ਨਾ ਲੀਜੈ ਕੋਈ, ਕੋਈ ਸਾਥ ਵੀ ਨਹੀਂ ਲੈ ਕੇ ਜਾਈਦਾ ਹੁੰਦਾ। ਤਾਂ ਗੱਲਬਾਤ ਕਰਨੀ ਹੋਵੇ ਉਹ ਕਹੇ ਵੀ ਚੱਲੀਏ, ਤਾਂ ਗੱਲ ਮੰਨਣੀ ਹੋਵੇ ਤੇਰੀ ਸਲਾਹ ਹਟਾ ਦੇਵੇ, ਨਹੀਂ ਇਹੋ ਜਿਹੀਆਂ ਗੱਲਾਂ ਨਹੀਂ ਸੁਣਦੀਆਂ, ਆਹ ਤਾਂ ਗੱਲ ਗਲਤ, ਉਹ ਬਹਿਸ ਚ ਪਾ ਦੇਵੇ ਗੱਲ ਨੂੰ, ਸਲਾਹ ਉਲਟੀ ਦੇ ਦੇਵੇ। ਇਕੱਲੇ ਹੀ ਜਾਈਏ, ਸਾਥ ਨਾ ਲੀਜੈ ਕੋਈ।
ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ।
ਜਿਹੜੇ ਕਹਿੰਦੇ ਨਿਆਣਿਆਂ ਨਾਲ ਲੱਗ ਜਾਓ ਗੁਰਦੁਆਰੇ, ਉਹ ਤਾਂ ਫਿਰ ਉਲਟ ਕਹਿੰਦੇ ਨੇ Gurbani ਤੋਂ,
ਹੂੰ।
ਉਹ ਤਾਂ ਉਲਟ ਕਹਿੰਦੇ ਨੇ, ਉਹ ਤਾਂ ਕਹਿੰਦੇ ਸਾਥ ਲੈ ਕੇ ਨਾ ਜਾਓ, ਇਹ ਤਾਂ ਸਾਥ ਬਿਨਾਂ ਗੁਰਦੁਆਰੇ ਨਹੀਂ ਜਾਂਦੇ। ਸਭ Gurbani ਦਾ ਉਲਟਾ ਹੈ, ਸਾਖਤਾਂ ਦੀਆਂ ਗੱਲਾਂ ਨੇ ਸਾਰੀਆਂ। ਜਿਨ੍ਹਾਂ ਨੇ ਸਿਮਰਨਾ, ਆਪਣਾ ਆਪ ਸੰਭਾਲਣਾ, ਉਹ ਇਕੱਲੇ ਹੀ ਜਾਂਦੇ ਨੇ, ਉਹਨਾਂ ਨੂੰ ਲੋੜ ਨਹੀਂ ਦੂਏ ਲੈ ਜਾਣ ਦੀ। ਔਰ ਜਿਹੜਾ ਇਕੱਲਾ ਹੀ ਰਿਹਾ ਉਹੀ ਸੱਚ ਸੱਚਖੰਡ ਜਾਣਾ ਜਾਣਾ ਹੀ ਇਕੱਲੇ ਨੇ, ਦੂਆ ਜਾ ਹੀ ਨਹੀਂ ਸਕਦਾ। ਤੇ ਦੂਏ ਨੂੰ ਇੱਥੋਂ ਕਾਹਦੇ ਨਾਲ ਲੈ ਕੇ ਛੱਡੇਗਾ ਕਿੱਥੇ ਸਾਥ ਉਹਦਾ?
ਪਾਛੇ ਪਾਉ ਨਾ ਦੀਜੀਏ, ਜੇ ਚੱਲ ਪਏ ਸਾਧੂ ਵੱਲ ਨੂੰ ਤੁਰ ਪਹੁੰਚੀਦਾ ਹੁੰਦਾ। ਰਾਜੋ ਨਹੀਂ ਮੁੜੀਦਾ, ਰਾਜੋ ਮੋੜ ਲੂਗਾ ਦੂਆ ਆਦਮੀ। ਸੰਗ ਨਾ ਲੀਜੈ ਕੋ, ਸਾਥ ਨਾ ਲੀਜੈ ਕੋਇ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ। ਜੇ ਗੱਲਾਂ ਸਾਧੂ ਦੀਆਂ ਬੁਰੀਆਂ ਲੱਗਦੀਆਂ ਨੇ, ਦੇਖੀ ਜਾਓ ਜਿਹੜਾ ਕੁਛ ਹੋਊ, ਤੁਰੀ ਜਾਓ। ਫਿਰ ਰਾਹ ਚੜਚਣਾ ਆਉਂਦੀਆਂ ਨੇ, ਆਈ ਜਾਣ ਦਿਓ। ਬਹੁਤ ਮੁੰਡੇ ਆਉਂਦੇ ਨੇ, ਬਹੁਤ ਬੇਦਾਵੇ ਦੇ ਦਿੰਦੇ ਨੇ। Sikhi ਬਹੁਤ ਔਖੀ ਆ ਗੱਲ ਮੰਨਣੀ। ਇਹ ਔਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ ਕੱਲਾ ਹੀ ਰਹਿ ਜਾਂਦਾ ਫਿਰ ਗਾਹਾਂ ਗਾਹਾਂ ਕਬੀਰ ਚੜਦਾ, ਮਨ ਨਹੀਂ ਚੜਦਾ।
ਕਬੀਰ।
ਮਨ ਤਾਂ ਥੱਕ ਜਾਂਦਾ, ਘਾਟੀ ਚੜ੍ਹਤ ਬੈਲ ਇੱਕ ਥੱਕਿਓ। ਇਹ ਬੈਲ ਮਨ ਤਾਂ ਥੱਕ ਜਾਂਦਾ। ਗਿਓ ਗੌਣ ਛਟਕਾਈ, ਗੌਣ ਨੇ ਸੁੱਟ ਦਿੱਤੀ ਉਹਨੇ। ਇਹਨਾਂ ਨਹੀਂ ਚੜਨਾ ਹੈ, ਇਹਨੇ ਤਾਂ ਰਾਹ 'ਚ ਡੈੱਡ ਹੋ ਜਾਣਾ। ਇਹ ਕਹਿੰਦਾ ਮੈਨੂੰ ਤਾਂ ਹੁਣ ਚੱਕ ਕੇ ਲੈ ਜਾਓ ਤੁਸੀਂ, ਮੇਰੇ ਵੱਸ ਦੀ ਗੱਲ ਨਹੀਂ ਗਾਹਾਂ ਚੜਨਾ। ਮਰੇ ਦੀ ਤਾਂ ਲਾਸ਼ ਨਾਲ ਲਿਜਾਈਦੀ, ਹੋਰ ਕੀ ਹੈ। ਹਾਂਜੀ।